ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਜਿਵੇਂ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਚਾਹੇ ਉਹ ਰੈੱਡ ਕੈਟਾਗਰੀ ਦੀਆਂ ਇੰਡਸਟਰੀਆਂ ਲੈ ਕੇ ਆਉਣਾ, ਚਾਹੇ ਜਿਹੜੀਆਂ ਪਾਲਿਸੀਆਂ ਬਣ ਰਹੀਆਂ ਜ਼ਮੀਨਾਂ ਨੂੰ ਲੈ ਕੇ, ਲੈਂਡ ਪੂਲਿੰਗ ਪਾਲਿਸੀ ਆ, ਉਹ ਚਾਹੇ ਹੁਣ ਦੀ ਸਰਕਾਰ ਆ, ਚਾਹੇ ਪਹਿਲਾਂ ਦੀ ਸਰਕਾਰਾਂ ਨੇ ਇਹ ਪਾਲਿਸੀਆਂ ਬਣਾਈਆਂ। ਸੋ ਉਹਨਾਂ ਨੂੰ ਸਮਝਣ ਦੀ ਲੋੜ ਆ ਕਿ ਇਹ ਪਾਲਿਸੀਆਂ ਕਿਉਂ ਬਣਾਈਆਂ ਜਾ ਰਹੀਆਂ। ਬਹੁਤ ਸਾਰੇ ਤੱਥ ਇਹਦੇ ਪਿੱਛੇ ਲੁਕੇ ਹੋਏ ਨੇ, ਕਿਉਂਕਿ ਜਿਹੜੀਆਂ ਇਹ ਪਾਲਿਸੀਆਂ ਹੈ ਇਹ ਪੰਜਾਬ ਨੂੰ ਖਤਮ ਕਰਨ ਵਾਸਤੇ ਹੀ ਬਣਾਈਆਂ ਜਾ ਰਹੀਆਂ। ਜੋ ਮੇਰੀ ਸਮਝ ਦੇ ਅਨੁਸਾਰ ਆ, ਮੈਂ ਉਹ ਰੱਖਣਾ ਚਾਹੁੰਦਾ, ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਅਤੇ ਜਾਂ ਰੈੱਡ ਕੈਟਾਗਰੀ ਦੀਆਂ ਇਹ ਫੈਕਟਰੀਆਂ ਪੰਜਾਬ ਦੇ ਵਿੱਚ ਲਾਈਆਂ ਜਾ ਰਹੀਆਂ, ਉਹਨਾਂ ਨਾਲ ਹੋਣਾ ਕੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ ਉਹਦੇ ਵਿੱਚ ਪ੍ਰਵਾਸੀ ਬਹੁਤ ਜ਼ਿਆਦਾ ਆ ਜਾਣੇ। ਆਪਾਂ ਨੇ ਦੇਖਿਆ ਹੀ ਆ ਵੀ ਖਰੜ, ਮੋਹਾਲੀ, ਇਹਦੇ ਵਿੱਚ ਕੁਰਾਲੀ ਦੇ ਸਾਰਾ ਹਿਮਾਚਲ ਉਤਰਿਆ ਆ। ਸੋ ਇਸੇ ਤਰ੍ਹਾਂ ਲੁਧਿਆਣੇ ਦੇ ਹਾਲਾਤ ਬਣੇ ਹੋਏ ਆ, ਉੱਥੇ ਯੂਪੀ, ਬਿਹਾਰ ਜਾਂ ਹੋਰ ਸਟੇਟਾਂ ਤੋਂ ਪ੍ਰਵਾਸੀ ਜਿਹੜੇ ਪੱਕੇ ਤੌਰ 'ਤੇ ਆ ਕੇ ਰਹਿਣ ਲੱਗ ਗਏ ਆ। ਹੌਲੀ ਹੌਲੀ ਆਪਣੇ ਪਿੰਡਾਂ 'ਚ ਵੀ ਗਿਣਤੀ ਵੱਧਦੀ ਜਾ ਰਹੀ ਹੈ। ਸੋ ਜਿਸ ਦਿਨ ਜਨਗਣਨਾ ਹੋਣੀ ਹੈ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਹ ਜਨਗਣਨਾ ਨਹੀਂ ਹੋਈ, ਜਦੋਂ ਜਨਗਣਨਾ ਹੋਣੀ ਹੈ ਸਭ ਤੋਂ ਵੱਡਾ ਤਾਂ ਹਮਲਾ ਸਾਡੇ ਪਰ, ਸਾਡੀ ਭਾਸ਼ਾ ਪਰ ਹੋਣਾ, ਕਿਉਂਕਿ ਉਹ ਜਨਗਣਨਾ ਦੇ ਵਿੱਚ ਪੰਜਾਬ ਦੇ ਵਿੱਚ ਥੋੜ੍ਹੇ ਲੋਕ ਉਹ ਰਹਿ ਜਾਣੇ ਜਿਹੜੇ ਕਹਿਣਗੇ ਵੀ ਸਾਡੀ ਭਾਸ਼ਾ ਪੰਜਾਬੀ ਹੈ। ਤੋ ਜੋ ਸਰਕਾਰਾਂ ਚਾਹੁੰਦੀਆਂ ਉਹ ਅਨੁਸਾਰ, ਉਹ ਉਹਨਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਉਹਨਾਂ ਨੇ ਹਿੰਦੀ ਹਿੰਦੀ ਨੂੰ ਉੱਪਰ ਲੈ ਕੇ ਆਉਣਾ, ਕਿਉਂਕਿ ਜਿਹੜੇ ਪ੍ਰਵਾਸੀ ਆਏ ਆ ਉਹਨਾਂ ਨੇ ਭਾਸ਼ਾ ਲਿਖਾਉਣੀ ਆ ਆਪਣੀ ਹਿੰਦੀ। ਸੋ ਆਪਾਂ ਇਹ ਨਾ ਸਮਝੀਏ ਵੀ ਜਿਹੜੀਆਂ ਸਰਕਾਰਾਂ ਹੈ ਇਹ ਛੋਟੀਆਂ ਨੀਤੀਆਂ ਥੱਲੇ ਥੱਲੇ ਤੋਂ ਚੱਲ ਰਿਹਾ, ਇਹਨਾਂ ਨੇ ਬਹੁਤ ਸੋਚ ਸਮਝ ਕੇ ਇਹ ਪਾਲਿਸੀਆਂ ਬਣਦੀਆਂ। ਪ੍ਰਵਾਸੀ ਲਿਆਉਣੇ ਆ, ਜਦੋਂ ਜਨਗਣਨਾ ਹੋਣੀ ਆ ਆਪਣੀ ਗਿਣਤੀ ਵੀ ਘਟਣੀ ਆ ਉਰੇ ਪੰਜਾਬੀਆਂ ਦੀ, ਉਹਨਾਂ ਦੀ ਗਿਣਤੀ ਉਰੇ ਵਧਾ ਕੇ ਉਹਨਾਂ ਦੇ ਹੀ ਜਦੋਂ ਜਨਗਣਨਾ ਹੋਣੀ ਆ ਉਰੇ ਭਾਸ਼ਾ ਵੀ ਸਾਡੀ ਹਿੰਦੀ ਲਿਖੀ ਜਾਣੀ ਆ। ਉੱਥੇ ਪੰਜਾਬੀ ਕਿੰਨੇ ਆ, ਥੋੜ੍ਹੇ ਜਿਹੇ ਲਿਖਾ ਦੇਣਗੇ, ਪਰ ਉਹ ਸਾਡੇ ਉੱਪਰ ਸਭ ਤੋਂ ਵੱਡਾ ਹਮਲਾ ਹੋਣਾ। ਉਹਦੀ ਤਿਆਰੀ ਦੇ ਵਿੱਚ ਇਹ ਸਰਕਾਰਾਂ ਨੇ, ਚਾਹੇ ਉਹ ਸੈਂਟਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਚਾਹੇ ਆਉਣ ਵਾਲੀਆਂ ਸਰਕਾਰਾਂ ਜਾਂ ਲੰਘ ਚੁੱਕੀਆਂ ਸਰਕਾਰਾਂ, ਉਹ ਸਾਰੀਆਂ ਇੱਕ ਹੋ ਕੇ ਚੱਲ ਰਹੀਆਂ। ਇਹਦੇ ਵਿੱਚ ਨੁਕਸਾਨ ਆਪਾਂ ਨੂੰ ਸਾਫ਼-ਸਾਫ਼ ਦਿਖ ਰਿਹਾ।
ਸਾਤੇ ਸਾਡਾ ਧੰਦਾ ਖੋਹ ਲੈਣਾ, ਜਿਹੜਾ ਖੇਤੀ ਦਾ ਸਾਡਾ ਧੰਦਾ ਉਹ ਖੋਹਿਆ ਜਾਣਾ। ਅਤੇ ਉਹਦੇ ਨਾਲ ਨਾਲ ਜਦੋਂ ਵੀ ਕਦੇ ਪੰਜਾਬ ਦੇ ਵਿੱਚ, ਜਿਵੇਂ ਆਪਾਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਗੱਲਬਾਤ ਚੱਲਦੀ ਆ ਜਿਹੜੀ ਪੰਜਾਬ ਦੀ ਵੱਖਰੇ ਸੂਬੇ ਦੀ, ਆਪਾਂ ਅਕਸਰ ਸੁਣਦੇ ਹਾਂ, ਦੇਖਦੇ ਹਾਂ, ਅਤੇ ਜਦੋਂ ਪੰਜਾਬ ਦੇ ਵਿੱਚ ਇਹ ਗੱਲ ਆਵੇ ਨਾ, ਉਦੋਂ ਵੱਖਰੇ ਸੂਬੇ ਵਾਲੇ ਘੱਟ ਰਹਿ ਜਾਣੇ, ਭਾਰਤ ਨਾਲ, ਹਿੰਦੁਸਤਾਨ ਨਾਲ ਰਹਿਣੇ ਵਾਲੇ ਜ਼ਿਆਦਾ ਰਹਿ ਜਾਣੇ। ਇਹ ਪਾਲਿਸੀਆਂ ਬਹੁਤ ਲੰਬਾ ਸਮਾਂ ਦੇਖ ਕੇ ਬਣਾਈਆਂ ਜਾਂਦੀਆਂ ਕਿ ਕਿਸ ਤਰ੍ਹਾਂ ਇਹਨਾਂ ਨੂੰ ਰੋਕਿਆ ਜਾਵੇ। ਸੋ ਡਟ ਕੇ ਸਾਰੇ ਜਿਹੜੀਆਂ ਇਹ ਅਜਿਹੀਆਂ ਪਾਲਿਸੀਆਂ, ਇਹਨਾਂ ਦਾ ਰਲ ਮਿਲ ਕੇ ਸਿਆਸਤ ਤੋਂ, ਪਾਰਟੀਬਾਜ਼ੀ ਤੋਂ ਉੱਠ ਕੇ ਆਪਾਂ ਵਿਰੋਧ ਕਰੀਏ, ਕਿਉਂਕਿ ਜੇ ਅੱਜ ਵਿਰੋਧ ਨਾ ਕਰਿਆ ਤਾਂ ਆਉਣ ਵਾਲੀਆਂ ਨਸਲਾਂ ਆਪਣੀਆਂ ਖਤਮ ਕਰ ਦਿੱਤੀਆਂ ਜਾਣਗੀਆਂ। ਆਪਣਾ ਸੱਭਿਆਚਾਰ, ਕਲਚਰ, ਰਹਿਣਾ ਸਹਿਣਾ ਸਭ ਕੁਝ ਇਹ ਲੋਕਾਂ ਨੇ ਖਤਮ ਕਰ ਦੇਣਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀਆਂ ਸਰਕਾਰ ਦੀਆਂ ਪੰਜਾਬ ਮਾਰੂ ਨੀਤੀਆਂ ਬਣ ਰਹੀਆਂ, ਉਹਨਾਂ ਦਾ ਡਟ ਕੇ ਵਿਰੋਧ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।